ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਹੋਏ ਰਵਾਨਾ। ਹੁਣ ਰਵਾਨਾ ਕਿੱਧਰ ਨੂੰ ਹੋਏ ਨੇ? ਕਿ ਦਿੱਲੀ ਨੂੰ ਹੋਏ ਨੇ ਜਾਂ ਹਰਿਆਣਾ ਨੂੰ ਹੋਏ ਨੇ? ਬਲਕਿ ਨਾ ਹੀ ਦਿੱਲੀ ਨਾ ਹੀ ਹਰਿਆਣਾ, ਹੁਣ ਕਿਸਾਨ ਪੰਜਾਬ ਦੇ ਹੀ ਵਿੱਚ ਟਰੈਕਟਰ ਟਰਾਲੀ ਲੈ ਕੇ ਰਵਾਨਾ ਹੋਏ ਨੇ, ਕਿਉਂਕਿ ਸੰਗਰੂਰ ਦੇ ਕਈ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਨਾਲ ਲੋਕ ਪ੍ਰਭਾਵਿਤ ਹੋਏ ਸੀ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ, ਤਾਂ ਹੁਣ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬੀੜਾ ਚੁੱਕਿਆ ਗਿਆ। ਉਹਨਾਂ ਦੀ ਫਸਲ ਤੱਕ ਦੀ ਬਿਜਾਈ ਕੀਤੀ ਜਾ ਰਹੀ ਆ, ਪਹਿਲਾਂ ਉਹਨਾਂ ਨੂੰ ਰਾਸ਼ਨ ਤੱਕ ਵੰਡਿਆ ਗਿਆ। ਤਾਂ ਇਹ ਉਪਰਾਲਾ ਦੇਖ ਕੇ ਵਾਕਈ ਹੀ ਇਹ ਦਰਸਾਉਂਦਾ ਕਿ ਏਕਤਾ ਦੇ ਵਿੱਚ ਬਲ ਹੁੰਦਾ। ਪੂਰੀ ਗੱਲਬਾਤ ਕਿਸਾਨਾਂ ਦੀ ਜ਼ੁਬਾਨੀ।
ਪ੍ਰਧਾਨ ਜੀ, ਅੱਜ ਕਿੱਥੋਂ ਚੱਲ ਰਹੇ ਹੋ, ਕਿਸ ਸਬੰਧ ਦੇ ਵਿੱਚ ਜਿਹੜਾ ਕਾਫਲਾ ਟਰੈਕਟਰਾਂ ਦਾ ਕਿੱਥੇ ਜਾ ਰਿਹਾ ਹੈਗਾ?
ਦੇਖੋ, ਸੰਗਰੂਰ ਜ਼ਿਲ੍ਹਾ ਅੰਮ੍ਰਿਤਸਰ ਨਾਲ ਜੁੜਿਆ ਹੋਇਆ, ਅੰਮ੍ਰਿਤਸਰ ਹੀ ਜਾ ਰਿਹਾ ਹੈ। ਮਸਤੂਆਣੇ ਅੱਜ ਅਸੀਂ ਕਾਫਲਾ ਟਰੈਕਟਰਾਂ ਦਾ ਇਕੱਠਾ ਕਰ ਰਹੇ ਹਾਂ। ਜੋ ਗੱਲ ਅਸੀਂ ਸ਼ੁਰੂ ਤੋਂ ਬੋਲੀ ਸੀ, ਉਹ ਗੱਲਾਂ ਸਾਰੀਆਂ ਅਸੀਂ ਪੂਰੀਆਂ ਕਰਨ ਦਾ ਯਤਨ ਕਰ ਰਹੇ ਹਾਂ। ਪਹਿਲਾਂ ਤੁਹਾਨੂੰ ਪਤਾ ਰਾਸ਼ਨ, ਤੂੜੀ, ਜਿੰਨਾ ਵੀ ਸਮਾਨ ਸੀ ਉਹ ਸਾਰਾ ਪਹੁੰਚਾਇਆ, ਬੀਜ ਪਹੁੰਚਾਇਆ। ਅਸੀਂ ਕਿਹਾ ਸੀ ਵੀ ਬਾਅਦ ਦੇ ਵਿੱਚ ਅਸੀਂ ਤੁਹਾਡੀ ਕਣਕ ਬਿਜਾਉਣ ਤੱਕ ਗਰੰਟੀ ਕਰਾਂਗੇ। ਉਹ ਅੱਜ ਅਸੀਂ ਗਰੰਟੀ ਨੂੰ ਦੁਬਾਰੇ ਸ਼ੁਰੂਆਤ ਕੀਤੀ। ਅੱਜ ਵੱਡਾ ਕਾਫਲਾ ਇੱਥੋਂ ਟਰੈਕਟਰਾਂ ਦਾ ਤੋਰਨਾ ਹੈ। ਬਹੁਤੇ ਟਰੈਕਟਰ ਪਿੰਡਾਂ 'ਚ ਇਕੱਠੇ ਹੋ ਆ ਰਹੇ ਨੇ, ਤੇਲ ਤੂਲ ਪਵਾ ਰਹੇ ਨੇ। ਜਾਣੀ ਪੂਰਾ ਕਾਫਲਾ ਅੱਜ ਇੱਥੋਂ ਜਿਹੜੀ ਉਹ ਮਿੱਟੀ ਜਾਂ ਉਹਨਾਂ ਦੇ ਬੰਨ੍ਹ ਟੁੱਟੇ ਹੋਏ ਨੇ, ਜੋ ਵੀ ਹੈ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਕੰਪਲੀਟ ਕਰਨਾ ਸੀ ਸਾਰਾ, ਚਾਹੇ ਸਾਨੂੰ ਤਿੰਨ ਕਾਫਲੇ ਭੇਜਣੇ ਪੈਣ। ਉਹ ਚੱਲਦੇ ਸੀਜ਼ਨ 'ਚ ਜਿਹੜਾ ਕਿਸੇ ਦਾ ਵੀ ਟਰੈਕਟਰ ਵਿਹਲਾ ਨਹੀਂ ਹੈ, ਕੋਈ ਬੰਦਾ ਨਹੀਂ ਵਿਹਲਾ ਹੈ। ਝੋਨਾ ਵੱਢ ਰਹੇ ਨੇ, ਵੇਚ ਰਹੇ ਨੇ, ਫਿਰ ਕਰਚੇ ਵੱਢਣੇ ਨੇ, ਫਿਰ ਤੇ ਪਰਾਲੀ ਇਕੱਠੀ ਕਰਾਉਣੀ ਹੈ, ਰਹਿੰਦ ਖੂੰਹਦ ਆਹ ਸਾਰੇ ਇੰਨੇ ਵੱਡੇ ਜ਼ੋਰ ਦੇ ਵਿੱਚ ਅਸੀਂ ਸੌ ਡੇਢ ਸੌ ਟਰੈਕਟਰ ਸੂਬਾ ਕਮੇਟੀ ਨੂੰ ਲਿਖਾਇਆ ਸੀ। ਉਹ ਅੱਜ ਅਸੀਂ ਕਾਫਲਾ ਜਿਹੜਾ ਇੱਥੋਂ ਰਵਾਨਾ ਕਰਾਂਗੇ। ਆ ਤੁਸੀਂ ਮਾਰੋ ਨਿਗਾਹ ਵੀ ਟਰੈਕਟਰ ਸਾਰੇ ਖੜੇ ਨੇ ਤੇ ਬਾਕੀ ਦਾ ਟਰੈਕਟਰ ਬਹੁਤ ਆ ਰਹੇ ਨੇ। ਗੱਲ ਦਸਾਂ ਵੀਹਾਂ ਮਿੰਟਾਂ ਦੇ ਵਿੱਚ ਸਾਰੇ ਟਰੈਕਟਰ ਇਕੱਠੇ ਹੋ ਜਾਣ।
ਕਿਵੇਂ ਦੇਖਦੇ ਹੋ ਕਿ ਅੱਜ ਵੱਡੇ ਪੱਧਰ ਤੇ ਟਰੈਕਟਰ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਦੀ ਮਦਦ ਹੈ ਜਿਹੜੀ ਕਿਸਾਨਾਂ ਦੀ ਜਥੇਬੰਦੀ ਦੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਵੀ ਜਾਣੀ ਜਦੋਂ ਤੋਂ ਹੜ੍ਹਾਂ ਦੇ ਵਿੱਚ ਉਹ ਲੋਕ ਪ੍ਰਭਾਵਿਤ ਹੋਏ ਨੇ, ਬਟ ਬਹੁਤ ਵੱਡਾ ਨੁਕਸਾਨ ਹੋਇਆ, ਉਦੋਂ ਤੋਂ ਹੀ ਅਸੀਂ ਲੱਗਿਆ ਬੇਜ਼ਮੀਨੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਅਸੀਂ ਬਹੁਤ ਵੱਡੀ ਪੱਧਰ ਤੇ ਕਣਕ ਭੇਜੀ ਹੈਗੀ ਆ, ਤੂੜੀ ਭੇਜੀ ਆ, ਹਰਾ ਚਾਰਾ ਜਿਹੜਾ ਉਹ ਭੇਜਿਆ ਹੈਗਾ। ਅਸੀਂ ਲਗਭਗ ਚਾਰ ਹਜ਼ਾਰ ਕਿੱਲੇ ਦਾ ਬੀਜ ਆ ਜਿਹੜਾ ਅਸੀਂ ਉਹ ਭੇਜਿਆ ਹੈਗਾ। ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਅਸੀਂ ਜਿਹੜੀ ਤੁਹਾਡੀ ਜ਼ਮੀਨਾਂ ਪੱਧਰ ਕਰਾਉਣ ਤੱਕ, ਜਾਣੀ ਪਿਛਲੇ ਦਿਨਾਂ 'ਚ ਵੀ ਸਾਡੇ ਟਰੈਕਟਰ ਜਾ ਕੇ ਆਏ ਨੇ, ਅੱਜ ਵੀ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰਾਂ ਦਾ ਕਾਫਲਾ ਜਿਹੜਾ ਉਹ ਮਸਤੂਆਣਾ ਸਾਹਿਬ ਤੋਂ ਅੰਮ੍ਰਿਤਸਰ ਦੇ ਅਜਨਾਲੇ ਦੇ ਰਵਿਦਾਸ ਦੇ ਵਿੱਚ ਇਹ ਭੇਜਾਂਗੇ। ਉਹ ਜਿੰਨੀ ਜਿੰਨੀ ਉਹਨਾਂ ਦੇ ਟੋਏ ਟੋਬੇ ਨੇ, ਜਿਹੜਾ ਉਹ ਰੇਤਾ ਟੂਤਾ ਸਾਰਾ ਚੱਕ ਕੇ ਉਹਨੂੰ ਪੱਧਰ ਕਰਕੇ ਇਹ ਆਉਣਗੇ। ਇਸ ਕਰਕੇ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ ਆ ਇਸ ਹਾਲਤ ਦੇ ਵਿੱਚ ਤੇ ਸਰਕਾਰਾਂ ਇਹਦੇ ਚੋਂ ਗਾਇਬ ਨੇ। ਜਾਣੀ ਤੁਸੀਂ ਇਹ ਦੇਖ ਸਕਦੇ ਹੋ ਹੁਣ ਜਿਵੇਂ ਗੰਨੂਆ ਸਾਹਿਬ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਕੋਈ ਟਰੈਕਟਰ ਨਹੀਂ ਲੱਭਦਾ ਹੈਗਾ, ਸਾਰੇ ਝੋਨਾ ਵੱਢ ਰਹੇ ਨੇ, ਮੰਡੀਆਂ 'ਚ ਨੇ, ਕਣਕ ਬੀਜਣ ਦਾ ਟਾਈਮ ਆ। ਇਸ ਘੜੀ ਦੇ ਵਿੱਚ ਵੀ ਜਦੋਂ ਕੋਈ ਵੀ ਲੋਕ ਵਿਹਲੇ ਨਹੀਂ, ਉਦੋਂ ਵੀ ਆਹ ਟਰੈਕਟਰਾਂ ਦਾ ਕਾਫਲਾ ਸਾਡੇ ਕਿਸਾਨਾਂ ਨੇ ਕਿਹਾ ਵੀ ਅਸੀਂ ਉਹਨਾਂ ਦੇ ਅਸੀਂ ਆਪਦੀ ਬਾਅਦ ਚ ਬੀਜ ਲਾਂਗੇ, ਅਸੀਂ ਪਹਿਲਾਂ ਉੱਧਰ ਜਿਹੜਾ ਉਹਨਾਂ ਦਾ ਪੱਧਰ ਕਰਕੇ ਆਵਾਂਗੇ। ਇਸ ਕਰਕੇ ਅੱਜ ਅਸੀਂ ਜਾ ਰਹੇ ਹਾਂ, ਜੇ ਫੇਰ ਲੋੜ ਹੋਊਗੀ ਗਾਹਾਂ ਅਸੀਂ ਫੇਰ ਵੀ ਭੇਜ ਦੇਣਾ।
ਇੱਕ ਪਰਾਲੀ ਨੂੰ ਲੈ ਕੇ ਲਗਾਤਾਰ ਜਿਹੜੀਆਂ ਘਟਨਾਵਾਂ ਆ ਰਹੀਆਂ ਨੇ, ਕਿਸਾਨਾਂ ਦੇ ਪਰਚੇ ਹੋ ਰਹੇ ਨੇ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਹੈਗਾ?
ਦੇਖੋ, ਇਹ ਨਾਦਰਸ਼ਾਹੀ ਫਰਮਾਨ ਨੇ ਸਰਕਾਰ ਦੇ, ਜਿਹੜਾ ਪੈਨਸਲਾਂ ਬੰਦ ਕਰ ਦਿਆਂਗੇ ਅਸੀਂ, ਪਰਚੇ ਦਰਜ ਕਰ ਦਿਆਂਗੇ, ਜੇਲ੍ਹਾਂ 'ਚ ਬੰਦ ਕਰ ਦਿਆਂਗੇ। ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਜਿਹੜੀਆਂ, ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਅਸੀਂ ਕਿਹਾ ਉਹ ਲਾਗੂ ਕਰ ਦਿਓ ਸਾਰੀਆਂ। ਕੋਈ ਕਿਸਾਨ ਨਹੀਂ ਚਾਹੁੰਦੇ ਪਰਾਲੀ ਨੂੰ ਅੱਗ ਲਾਉਣਾ, ਸਾਡੀ ਮਜਬੂਰੀ ਆ। ਮਜਬੂਰੀ ਵਾਸਤੇ ਜਦ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ, ਫਿਰ ਅੱਗ ਹੀ ਲਾਉਣ ਦਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਇਸ ਕਰਕੇ ਸਾਡੀ ਮਜਬੂਰੀ ਆ। ਹਾਈ ਕੋਰਟ ਦੀਆਂ ਹਦਾਇਤਾਂ ਨੇ, ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਸਰਕਾਰ ਲਾਗੂ ਕਰੇ, ਕਿਤੇ ਨਹੀਂ।